ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਭ ਠੀਕ ਠਾਕ ਹੋਏਂਗੇ। ਮੈਂ ਅਰ ਭਿੰਦਾ ਵੀਰ ਚਲੇ ਆਂ ਦੋਏ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਹੈ ਵੀਰ?
ਹਾਂ, ਠੀਕ ਠਾਕ ਬਾਈ।
ਆਪਾਂ ਚਲੇ ਆਂ ਬਾਈ ਪਿੰਡ ਕਬੂਲਪੁਰ, ਜੱਗੀ ਐਗਰੀਕਲਚਰ ਵਰਕਸ ਵਾਲਿਆਂ ਪਾ, ਕਹਿਣਾ ਜੱਗੀ ਵਾਲਿਆਂ ਪਾ। ਜਾ ਕੇ ਦਿਖਾਵਾਂ ਤੁਹਾਨੂੰ ਅੱਜ ਕਿਆ ਧਮਾਕਾ। ਬਣੇ ਰਹੋ ਆਪਣੀ ਵੀਡੀਓ ਗੈਲ। ਹੋਰ ਭਿੰਦੇ ਵੀਰ, ਚੱਲ ਰਿਹਾ ਰੀਪਰ ਉੱਪਰ?
ਹਾਂ, ਰੀਪਰ ਚੱਲ ਰਿਹਾ ਬਾਈ।
ਤੂੜੀ ਤਾੜੀ ਕਾ ਕਿਆ ਸਥਿਤੀ ਹੈ?
ਬਸ ਹੈ ਤਾਂ ਬੁਰਾ ਹਾਲ, ਆਪਾਂ ਤਾਂ ਕਿਰਾਏ ਪਾ ਬਣਾ ਰਹੇ ਹਾਂ ਬਾਈ।
ਚਲੋ।
ਔਰ ਚੱਕਾ ਘੁੰਮ ਰਿਹਾ ਕਹਿਣਾ।
ਠੀਕ ਹੈ, ਗੇੜਾ ਆ ਰਿਹਾ।
ਗੇੜਾ ਆ ਰਿਹਾ।
ਠੀਕ ਹੈ ਬਾਈ, ਨਿਕਲ ਗਏ ਆਪਾਂ ਆਪਣੇ ਪਿੰਡ ਤੇ। 5 ਕਿਲੋਮੀਟਰ ਹੈ ਕਬੂਲਪੁਰ ਆਪਣੇ ਪਿੰਡ ਦੇ। ਜਾ ਕੇ ਮਿਲਾਂ ਬਾਈ ਜੱਗੀ ਵਾਲਿਆਂ ਕੇ। ਬਣੇ ਰਹੋ ਆਪਣੀ ਵੀਡੀਓ ਗੈਲ। ਪਹੁੰਚ ਗਏ ਬਾਈ ਆਪਾਂ ਪਿੰਡ ਕਬੂਲਪੁਰ। ਜੱਗੀ ਵਾਲਿਆਂ ਕੀ ਉਰੇ ਬਾਈ ਪਹਿਲਾਂ ਪੁਰਾਣੀ ਵਰਕਸ਼ਾਪ ਇਹ ਹੋਇਆ ਬਾਈ ਭਿੰਦੇ, ਉਰੇ ਤੇ ਕਰਿਆ ਤਾ ਕੰਮ ਸ਼ੁਰੂ ਇਹਨਾਂ ਨੇ। ਉਹ ਝੌਂਪੜੀ ਜਿਹੜਾ ਦਫ਼ਤਰ ਹੋਇਆ ਇਹਦਾ। ਇਹ ਸਟੋਰ ਦਾ ਇੱਧਰ ਜੋ ਲਾਡੀ ਹੈ। ਇਹ ਵੀ ਸ਼ਗਨ ਤਾਂ ਵਧੀਆ ਹੋ ਗਏ, ਪਰ ਇਹ ਵੀ ਟੋਕਰੇ ਨੂੰ ਵਧੀਆ ਸ਼ਗਨ ਮੰਨਿਆ ਜਾ ਵੀ ਤੇ ਕਿਆ ਚੱਕਰ ਹੈ?
ਇਹ ਹਾਂ, ਸਿਆਣੇ
ਹਨਾ, ਬਾਈ। ਕਹਾਵਤ ਬਣੀ ਵੀ ਹੈ। ਲੈ ਵੀ ਉਹ ਆ ਗਈ main workshop, Jaggi agriculture works. ਖੜਿਆ ਬਾਈ ਕੈਬਨ ਵਾਲਾ। ਔਰ ਆ ਹਰਿੰਦਰ। ਹਾਂ, PB 65 5405 tractor ਦਾ ਨੰਬਰ ਵੀ ਭਿੰਦੇ ਉਹੀ ਹੈ।
5405।
5405। ਲੈ ਵੀ ਉਹ ਟਰੈਕਟਰ ਆਇਆ ਲੈਣ ਹੈ।
ਹੈ ਬਾਈ।
ਸ਼ਾਮਨ ਵੀਰ ਦਾ ਟਰੈਕਟਰ ਹੈ ਬਾਈ, ਉਹ ਧੜਾਕ ਵਾਲੇ ਦਾ ਬਾਈ ਦਾ। 54 5 ਤੇ ਵੇਟ। ਇਹ ਚਲਾਵੇਗਾ ਬੜੀ ਸਾਰੀ ਹੈਰੋਂ। ਆਪਾਂ ਆਏ ਬਾਈ ਤਵੀਆਂ ਲੈਣ, 12 12 ਦਾ ਸੈੱਟ ਆ, ਉਹ ਖੜਿਆ ਤਿਆਰ। ਡਾਇਨਾਸੌਰ ਮਾਡਲ ਰੋਟਾਵੇਟਰ ਦੇ ਕਿੱਡਾ, ਕਿਆ ਫੁੱਟਾ ਹੋਣਾ ਬਾਈ ਉਹ? 10 ਤੇ ਤਾਂ ਬੜਾ ਯਾਰ।
12 ਬੂਰਾਂ ਲੱਗ ਰਿਹਾ।
11 12 ਹਨਾ। ਇਹ ਬਣਾਇਆ ਇਹਨਾਂ ਨੇ ਸਮਾਨ ਖੜਾਣੇ ਨੂੰ। ਲੈ ਵੀ ਕਰੋ ਚੈੱਕ ਫਿਰ, ਡਾਇਨਾਸੌਰ ਮਾਡਲ, ਫੁੱਲ ਹਾਈਡ੍ਰੋਲਿਕ ਕਹਿਣਾ, ਇੰਪੋਰਟਡ ਤਵਿਆਂ ਵਾਲੀ, ਮੋਟੇ ਮੋਟੇ ਟਾਇਰ। ਭਿੰਦੇ ਨੇ ਤਾਂ ਗਰਲਾਲ ਕੇ ਪੱਟਾਂ ਨੂੰ ਵੀ ਪਾਰ ਕਰ ਗਏ ਟਾਇਰ। ਹੈਂ? ਮੈਂ ਕਹਿੰਦਾ ਗਰਲਾਲ ਕੇ ਪੱਟਾਂ ਵਰਗੇ ਟਾਇਰ ਆ, ਇਹ ਤਾਂ ਗਰਲਾਲ ਕੇ ਪੱਟਾਂ ਨੂੰ ਵੀ ਪਾਰ ਕਰ ਗਏ।
ਦੇਖੋ ਬਾਈ।
ਕਿੱਡੇ ਕਿੱਡੇ ਸੰਦ ਆ ਗਏ ਜੱਟਾਂ ਵਾ, ਦੇਖ ਲੈ।
ਹਾਂ।
ਐਡੇ ਐਡੇ ਸੰਦ ਆ।
ਭੈਣਾ ਵੀਡੀਓ ਮੈਂ ਦੇਖੇ ਕਰਦੇ ਚੱਲਦੇ ਬਾਹਰਲੇ ਦੇਸਾਂ ਵਾ, ਹਨਾ। ਜੱਗੀ, ਜੱਗੀ ਬਾਈ, ਜੱਗੀ, ਜੱਗੀ ਹੋਈ ਪਈ ਹੈ। ਕੋਈ ਸ਼ੱਕ ਨਹੀਂ ਬਾਈ, ਮਤਲਬ ਇਸਕੇ ਮੁਕਾਬਲੇ ਕੀ ਤਵੀਆਂ ਨਹੀਂ ਹੈ ਕੋਈ। ਹੈਂ? ਖੁਰਪੇ ਖਰਪੇ ਹੈ। ਪਿੰਦੇ ਐ ਲਾਇਆ ਵਾ ਫਿਰ ਸਮਾਨ ਸਾਰਾ ਦੇਖ। ਦੇ 12-12 ਕੀਆਂ, ਛੇ ਛੇ ਅਲੱਗ ਅਲੱਗ ਹੈ।
ਹੈਂ?
ਮਤਲਬ ਸ਼ਾਫਟ 12 ਕੀ ਨਾ ਕਲੀਅਰ ਨਹੀਂ ਹੈ, ਗੱਬੇ ਤੇ ਛੇਆਂ ਕੀ ਸ਼ਾਫਟ ਅਲੱਗ ਹੈ, ਛੇਆਂ ਕੀ ਅਲੱਗ ਹੈ। ਦੇਖ, ਛੇ ਅਲੱਗ ਘੁੰਮਦੇ ਆ।
ਛੇ ਅਲੱਗ ਘੁੰਮਦੇ ਆ।
ਹਾਂ, ਛੇ ਅਲੱਗ ਘੁੰਮਦੇ ਆ। ਕੀ ਹਾਲ ਹੈ ਤੇਰਾ?
ਠੀਕ ਹੈ।
ਲੈ ਵੀ ਠੰਡਾ ਪੀਓ ਫਿਰ। ਦੇਖ ਬਾਈ। ਪੂਰੀ ਓਕੇ ਬਾਤ ਹੈ। ਦੇਖ ਲਿਆ ਮੈਂ ਤਾਂ। ਪਾਈਪਾਂ ਪੂਪਾਂ ਐਨ ਓਕੇ ਫਿਟਿੰਗ ਹੈ ਬਾਈ। ਸਿਰਾ ਗੱਲਬਾਤ ਆ, ਜਿਹਨੂੰ ਸਿਰਾ ਕਹਿੰਦੇ ਆ, ਹੈਂ। ਚੱਲ ਆ ਫਿਰ ਅੰਦਰ ਚੱਲਾਂ ਦਫ਼ਤਰ ਮਾ। ਲੈ ਵੀ ਜਹਾਜ਼ ਜਿੱਡਾ ਤਾਂ ਟਰੈਕਟਰ ਹੈ ਜਿਹੜੇ ਮਾ ਜੁੜੇਗੀ ਉਹ। ਹੋਰ ਮਨਿੰਦਰ?
ਠੀਕ ਹੈ, ਵਧੀਆ ਜੀ।
ਐਨ ਲੱਗੇ ਆ ਬਾਈ ਕੱਢਣ ਬਾਹਰ। ਬਾਹਰਲੇ ਦੇਸ਼ ਵਾਲੇ ਸੰਦੇ ਹੋ ਗਏ ਜੱਟਾਂ ਵਾ। ਹੈਂ? ਮਹਾ ਬਾਹਰਲੇ ਦੇਸ਼ ਵਾਲੇ ਸੰਦੇ ਹੋ ਗਏ ਜੱਟਾਂ ਵਾ, ਹਨਾ? ਹੁੱਕ ਉੱਚੀ ਹੋਏਗੀ। ਤੇ ਪਿੰਨ ਪੈ ਜਾਏਗੀ ਮਾਂ। ਹੁੱਕ ਪੈਣੀ ਆ ਬਈ, ਉੱਚੀ ਕਰਨੀ ਆਪਾਂ ਨੂੰ, ਹੁੱਕ ਨੀਵੀਂ ਆ ਟਰੈਕਟਰ ਕੀ। ਡਰਾਵਾਲ ਮਾ ਪਾ ਕੇ ਬਾਹਰ ਕੱਢ ਕੇ। ਲਿਫਟ ਥੱਲੇ ਕਰ ਥੋੜੀ, ਪਿੱਛੇ ਲੱਗ ਰਹੀ ਆ। ਬਸ। ਜੋੜ ਦੇ ਬਾਈ, ਜੋੜ ਦੇ। ਹੋਰ ਹਰਿੰਦਰ, ਕੀ ਹਾਲ ਹੈ?
ਠੀਕ ਹੈ ਬਾਈ,
ਹਾਂ ਵੀਰ, ਬਹੁਤ ਬਹੁਤ ਤੁਹਾਨੂੰ ਵੀ। ਹੋਰ ਬਾਈ, ਇਹ ਭਤੀਜਾ ਬਾਈ ਆਪਣਾ, ਇਹ ਹਰਿੰਦਰ ਦਾ ਮੁੰਡਾ ਆਪਣਾ ਭਤੀਜਾ। ਹੋਰ ਸਤਿ ਸ੍ਰੀ ਅਕਾਲ ਕਰ ਬਾਈ। ਹੋਰ ਠੀਕ ਹੈ? ਐਨ ਵਧੀਆ। ਵੀਡੀਓ ਦੇਖੇ ਕਰੀਂ ਮੇਰੀ, ਠੀਕ ਹੈ? ਸ਼ਾਮ ਨੂੰ ਤੇਰੀ ਵੀਡੀਓ ਆਵੇਗੀ ਅੱਜ ਪੱਕੀ। ਪਾਪਾ ਦੇ ਫੋਨ ਲੈ ਕੇ, ਹੈਂ। ਲੈ ਵੀ ਜੋੜ ਲਿਆ ਸੈੱਟ। ਸਤਿ ਸ੍ਰੀ ਅਕਾਲ ਵੀਰ, ਮੁਬਾਰਕਾਂ ਵੀਰ। ਪ੍ਰਗਟ ਵੀਰ ਮੁਬਾਰਕਾਂ, ਹੈਨਾ।
ਇਹ ਕੱਲ੍ਹ ਨੂੰ ਪ੍ਰੋਪਰ ਐ ਉੱਪਰ ਚੱਕ ਕੇ ਪੈਣ ਨਾ।
ਪਿੰਨ ਪੈ ਗਈ ਐਨ, ਹਨਾ? ਇਹ ਝੰਡੇ ਦੋਏ ਸਾਈਡਾਂ ਲਾਓ ਯਾਰ, ਇੱਕ ਝੰਡਾ ਹੋਰ ਲਾਓ ਇੱਧਰ। ਹੈਂ? ਇੱਕ ਮੂਹਰੇ ਲਾ ਦਿਓ, ਉਰੇ ਲਾ ਦਿਓ ਇੱਕ ਇਸ ਸਾਈਡ। ਲੈ ਪਰ ਗੁਰਇਕਬਾਲ, ਮੁਬਾਰਕਾਂ ਬਾਈ ਤੈਨੂੰ ਵੀ। ਠੀਕ ਹੈ। ਲੈ ਵੀ ਮਹਾਰਾਜ ਬਾਈ ਵਾਧਾ ਕਰੇ ਬਾਈਆਂ ਕੇ ਕਾਰੋਬਾਰ ਮਾ। ਪੂਰੀ ਕੁਆਲਿਟੀ ਇੱਕ ਨੰਬਰ ਹੈ ਬਾਈ। ਹੱਬ ਬਾਅਦ ਬਾਈ BSCO ਆ ਗਿਆ।
ਡਿਸਕ ਵੀ ਦਿਖਾ ਦੇ, 26 ਇੰਚੀ ਡਿਸਕ ਹੈ, ਬਲੋਟਾ ਕੰਪਨੀ ਦੀ ਬਾਹਰਲੀ।
ਬਲੋਟਾ ਕੀ ਬਾਹਰ ਕੀ 26 ਇੰਚ ਹੈ, ਇੰਪੋਰਟਡ। ਇਹ ਆ ਗਿਆ।
ਬਲੋਟਾ।
ਬਲੋਟਾ 26 ਇੰਚ ਇੰਪੋਰਟਡ ਹੈ ਬਾਈ।
ਲਓ ਜੀ, ਪ੍ਰਸ਼ਾਦ ਲਓ।
ਲੈ ਵੀ ਕਰੋ ਮੂੰਹ ਮਿੱਠਾ ਸਾਰੇ।
ਲਓ ਜੀ।
ਮੁਬਾਰਕਾਂ ਬਾਈ ਬਹੁਤ ਬਹੁਤ। ਖੱਟਰਾ ਫਾਰਮ। ਲੈ ਬਾਈ। 12-12 ਕੀ ਤਵੀਆਂ ਗੈਲ 10-10 ਕੀ ਤਵੀਆਂ ਫ੍ਰੀ ਹੈ। 10-10 ਕੀਆਂ?
10-10 ਕੀਆਂ।
10-10 का सेट है भाई, 12-12 ਕੀਆਂ ਗੈਲ ਗਿਫਟ ਹੈ। ਇਹ ਵੀ 12 ਕੀਆਂ।
ਮਾਡਲ ਠੀਕ ਹੈ ਨਾ ਜਤਿੰਦਰ?
ਵਧੀਆ ਵਧੀਆ ਵੀਰੇ ਐਨ। ਲੈ ਬਈ, ਦੋ ਤਵੀਆਂ ਹੋ ਗਈਆਂ ਹੈਂ। ਇੱਕ ਛੋਟੇ ਟਰੈਕਟਰ ਕੀ, ਇੱਕ ਬੜੇ ਕੀ। ਬਾਈ ਧੰਨਵਾਦ ਬਹੁਤ ਬਹੁਤ।
ਬਹੁਤ ਬਹੁਤ thank you.
ਹਾਂ। ਸਿਰਾ ਲੱਗ ਗਿਆ ਬਾਈ।
ਅੱਛਾ।
ਹਾਂ, ਬਾਹਰਲੇ ਦੇਸ਼ ਵਾਲੇ ਸੰਦੇ ਹੋਏ ਦੇਖੇ ਕਰਾਂਦੇ ਵੀਡੀਓ ਮਾ ਚੱਲਦੇ ਜੇ।
ਅੱਛਾ।
ਜਿਹੜੇ ਵੀ ਆਪਣੇ ਖੇਤਾਂ ਮਾ ਚਲੇਂਗੇ, ਹੈ ਨਾ?
ਵਾਹ ਜੀ।
ਥਾਰੀ ਬਦੌਲਤ ਬਾਈ, ਧੰਨਵਾਦ ਥਾਰਾ ਬਹੁਤ ਬਹੁਤ। ਚੀਜ਼ ਹੈ ਬਾਈ ਵਾਕਈ।
ਲੈ ਬਈ ਪਾਓ ਚਾਲੇ ਫਿਰ। ਲੈ ਬਾਈ ਯਾਰ। 12 12 ਦਾ ਸੈੱਟ। ਲੈ ਬਈ, ਬਾਈ ਨੇ ਗਏ ਤਵੀਆਂ ਲੈ ਕੇ, ਆਪਾਂ ਵੀ ਚਲੇ ਆਂ ਪਿੰਡ ਨੂੰ ਬਈ। ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਾਈ ਸਾਰਿਆਂ ਦਾ। ਮਿਲਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣੇ ਵਾਸਤੇ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।